Jagbani ਵੈਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਜੀਤ ਸਿੰਘ ਜਟਾਣਾ ਪਹੁੰਚੇ ਅੱਜ ਨਗਰ ਪੰਚਾਇਤ ਖਮਾਣੋ ਵਿਖੇ, ਜਿੱਥੇ ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਨਗਰ ਪੰਚਾਇਤ ਖਮਾਣੋ ਨੂੰ ਇੱਕ ਵਾਕਟ ਵਾਲਾ ਸੋਨਾਲੀਕਾ 15 ਲੱਖ ਦੇ ਕਰੀਬ ਦੀ ਲਾਗਤ ਵਾਲਾ ਜਿਹੜਾ ਟਰੈਕਟਰ ਭੇਂਟ ਕੀਤਾ।
ਲੋਕਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਤੇ ਪੰਚਾਇਤ ਦੇ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾ ਸਕੇ ਤੇ ਪੰਚਾਇਤ ਦਾ ਸਹਿਯੋਗ ਕੀਤਾ ਜਾ ਸਕੇ, ਇਸ ਦੇ ਲਈ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਖਮਾਣੋ ਦੀ ਨਗਰ ਪੰਚਾਇਤ ਨੂੰ ਇੱਕ ਲੋਡਰ ਟਰੈਕਟਰ ਭੇਂਟ ਕੀਤਾ ਗਿਆ ਹੈ। ਤੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਖਮਾਣੋ ਨਗਰ ਪੰਚਾਇਤ ਦੇ ਚੱਲ ਰਹੇ ਕੰਮਾਂ ਨੂੰ ਸੌਖੇ ਢੰਗ ਦੇ ਨਾਲ ਕਰਨ ਦੇ ਲਈ ਪਹਿਲਾਂ 3 ਟਰੈਕਟਰ ਨਗਰ ਪੰਚਾਇਤ ਖਮਾਣੋ ਦੇ ਕੋਲ ਚੱਲ ਰਹੇ ਨੇ ਤੇ ਅੱਜ ਇਸ ਦੇ ਵਿੱਚ ਵਾਧਾ ਕਰਦਿਆਂ ਇੱਕ ਸੋਨਾਲੀਕਾ ਲੋਡਰ ਟਰੈਕਟਰ ਨਗਰ ਪੰਚਾਇਤ ਨੂੰ ਭੇਟ ਕੀਤਾ ਗਿਆ ਹੈ।
ਮੁਬਾਰਕਬਾਦ ਦਿੰਦੇ ਜੀ ਸਾਰਿਆਂ ਤੋਂ ਪਹਿਲਾਂ ਨਗਰ ਪੰਚਾਇਤ ਖਮਾਣੋ ਨੂੰ, ਪ੍ਰਧਾਨ ਜੀ ਗੁਰਦੀਪ ਸਿੰਘ ਜੀ ਨੂੰ, ਸੋਹਲ ਸਾਹਿਬ ਜਿਹੜੇ ਸਾਡੇ ਬਹੁਤ ਸੀਨੀਅਰ ਕੌਂਸਲਰ ਨੇ, ਸਾਡੇ ਅੰਕਲ ਨੇ, ਸਾਬਕਾ ਪ੍ਰਧਾਨ ਜੀ ਦੇ ਸਾਰੇ ਕੌਂਸਲਰ ਸਾਹਿਬਾਨ ਅਤੇ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕਿ ਅਸੀਂ ਜਿਹੜਾ ਜੋ ਵੀ ਡਿਮਾਂਡ ਭੇਜਦੇ ਹਾਂ, ਜੋ ਵੀ ਕੰਮ ਲਈ ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹ ਪੂਰੀ ਕੀਤੀ ਜਾਂਦੀ ਹੈ। ਸੋ ਖਮਾਣੋ ਦੇ ਵਿੱਚ ਬੜੀ ਵੱਡੀ ਆਪਾਂ ਨੂੰ ਲੋੜ ਸੀ ਇੱਕ ਲੋਡਰ ਦੀ, JCB ਵਾਂਗੂ ਕੰਮ ਕਰਦਾ ਹੈਗਾ ਇਹ, ਅਤੇ ਟਰੈਕਟਰ ਪਲੱਸ ਲੋਡਰ ਜਿਹੜਾ ਉਹ ਤਕਰੀਬਨ 14-15 ਲੱਖ ਦੀ ਕੀਮਤ ਦੇ ਨਾਲ ਜਿਹੜਾ ਇਹ ਨਗਰ ਪੰਚਾਇਤ ਖਮਾਣੋ ਨੂੰ ਦਿੱਤਾ ਗਿਆ। ਤੋਂ ਸਫਾਈ ਕਰਮਚਾਰੀਆਂ ਤੋਂ ਪਤਾ ਲੱਗਦਾ ਇਸ ਕਿ ਇਹਦੇ ਨਾਲ ਬਹੁਤ ਸਾਡੇ ਜਿਹੜੇ ਮਸਲੇ ਨੇ ਉਹ ਹੱਲ ਹੋ ਜਾਣਗੇ, ਕਈ ਚੀਜ਼ਾਂ ਸੋਲਵ ਹੋ ਜਾਣਗੀਆਂ। ਜਿਵੇਂ ਮੌਕੇ 'ਤੇ ਕੋਈ ਚੀਜ਼ ਦੀ ਲੋੜ ਹੁੰਦੀ ਆਪਾਂ ਨੂੰ, ਕਈ ਵਾਰ JCB ਲੈ ਕੇ ਆਉਣੀ ਪੈਂਦੀ ਸੀ ਜਾਂ ਹੋਰ ਕੰਮ ਕਰਨੇ ਪੈਂਦੇ, ਉਹਦੇ ਲਈ ਆਪਾਂ ਨੂੰ ਇਹ ਸਾਰੀ ਸਹੂਲਤ ਜਿਹੜੀ ਆ ਉਹ ਮਿਲ ਚੁੱਕੀ ਆ। ਅਤੇ ਇਹਦੇ ਨਾਲ ਨਾਲ ਹੋਰ ਵੀ ਆਪਾਂ ਨੇ ਟਰੈਕਟਰ, ਕਿੰਨੇ ਟਰੈਕਟਰ ਹੋ ਗਏ ਆਪਣੇ ਕੋਲ ਹੁਣ?
ਆਪਣੇ ਕੋਲ ਤਿੰਨ ਹੋ ਗਏ ਜੀ, ਚੌਥਾ ਹੈ ਜਾਂ ਚਾਰ ਹੋ ਗਏ।
ਤਿੰਨ ਟਰੈਕਟਰ, ਚਾਰ ਟਰੈਕਟਰ ਹੋ ਗਏ ਟੋਟਲ, ਟੈਂਕਰ ਵੀ ਦੋ ਹੋਰ ਆ ਰਹੇ ਨੇ 5-4 ਦਿਨ 'ਚ ਟਰੈਕਟਰ।
ਦੋ ਸਾਡੇ ਹੋਰ ਆ ਜਾਣਗੇ 5-4 ਦਿਨ।
ਸੋ ਆਪਾਂ ਚਾਹੁੰਦੇ ਹਾਂ ਕਿ ਜੋ ਜੋ ਸਹੂਲਤਾਂ ਖਮਾਣੋ ਦੇ ਵਿੱਚ ਚਾਹੀਦੀਆਂ ਨੇ ਉਹ ਸਾਰੀਆਂ ਪੂਰੀਆਂ ਕਰੀਏ। ਸੋ ਬੜੀ ਜਲਦੀ ਤੁਹਾਡੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਬੜੀ ਜਲਦੀ ਆਪਾਂ ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਆਪਾਂ ਹੱਲ ਕਰ ਲਾਂਗੇ ਅਤੇ ਬੜੀ ਜਲਦੀ ਸੀਵਰੇਜ ਦਾ ਕੰਮ ਜਿਹੜਾ ਉਹ ਸ਼ੁਰੂ ਕਰਾਂਗੇ। ਉਹਦੇ ਲਈ ਸਾਰੀ ਫਾਰਮੈਲਿਟੀਜ਼ ਕੰਪਲੀਟ ਹੋ ਚੁੱਕੀਆਂ ਨੇ, ਬਾਕੀ ਸਿਸਟਮ ਪ੍ਰਸ਼ਾਸਨ ਦੇ ਨਾਲ ਸਾਰਾ ਤਾਲਮੇਲ ਚੱਲ ਰਿਹਾ। ਸੋ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕੀਤੀ ਹੋਈ ਆ, ਸੋ ਬੜੀ ਜਲਦੀ ਖਮਾਣੋ ਜਿਹੜਾ ਸ਼ਹਿਰ ਆ ਸਾਡਾ, ਜਿਹਨੂੰ ਉਹਨੂੰ ਅਸੀਂ ਸੀਵਰੇਜ ਦੀ ਜਿਹੜੀ ਆ ਸੁਗਾਤ ਦੇਵਾਂਗੇ।
ਅੱਜ ਨਗਰ ਪੰਚਾਇਤ ਖਮਾਣੋ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕੇ ਦੇ ਸਤਿਕਾਰਯੋਗ MLA Sardar Rupinder Singh Happy ਜੀ ਵੱਲੋਂ ਉਹਨਾਂ ਦੀ ਰਹਿਨੁਮਾਈ ਹੇਠ ਨਗਰ ਪੰਚਾਇਤ ਖਮਾਣੋ ਨੂੰ ਇੱਕ ਨਵਾਂ ਟਰੈਕਟਰ 4x4 ਅਤੇ ਨਾਲ ਲੋਡਰ ਇਹ ਮਿਲਿਆ ਹੈਗਾ, ਜਿਹਦੇ ਨਾਲ ਸਾਡੀ ਨਗਰ ਪੰਚਾਇਤ ਦੇ ਜਿਹੜੇ ਕਾਰਜ ਹੈਗੇ ਨੇ, ਸਫਾਈ ਕਾਰਜ ਆ ਰਹੇ, ਹੋਰ ਵੀ ਇਸ ਬਹੁਤ ਤਰ੍ਹਾਂ ਦੇ ਕਾਰਜ ਹੈਗੇ ਨੇ, ਉਹ ਬਹੁਤ ਜ਼ਿਆਦਾ ਸੌਖੇ ਹੋ ਜਾਣਗੇ। ਜਿਹੜੀ ਸਾਨੂੰ JCB ਦੀ ਲੋੜ ਪੈਂਦੀ ਸੀਗੀ, ਉਹ ਸਾਰੇ ਕੰਮ ਇਹ ਲੋਡਰ ਦੇ ਨਾਲ ਸਾਡੇ ਹੋ ਜਾਣਗੇ। ਇਸ ਕਰਕੇ ਅਸੀਂ ਸਤਿਕਾਰਯੋਗ MLA ਸਾਹਿਬ ਸਰਪਿੰਦਰ ਸਿੰਘ ਹੈਪੀ ਜੀ ਅਤੇ ਪੰਜਾਬ ਦੇ CM ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ ਅਤੇ ਸਾਡੇ ਸਮੂਹ MC ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਇਸ ਉੱਦਮ ਨਾਲ ਸਾਨੂੰ ਇਹ ਲੋਡਰ ਵਿਦ ਟਰੈਕਟਰ ਮਿਲਿਆ ਹੈ।
Jagbani ਟੀਵੀ ਲਈ ਖਮਾਣੋ ਤੋਂ ਜਗਜੀਤ ਜਟਾਣਾ ਦੀ ਰਿਪੋਰਟ।